ਪਰ ਅਜੇ ਬੇਹੋਸ਼ ਆ, ਇਹਨਾਂ ਨੂੰ ਪਤਾ ਲੱਗਣਾ ਕੋਈ। ਸੰਦੀਪ, ਸੰਦੀਪ, ਕਿਆ? ਹਾਂਜੀ, ਚਿੜੀਆ ਰਾਣੀ।
ਉਹ ਤੇ ਚਿੜੀਆ ਰਾਣੀ ਚੱਲਣ ਲੱਗੇ ਫਿਰ।
ਹਾਂ।
ਵੇਖਣ ਲੱਗ ਗਈ ਜੀ।
ਬਿੱਲੀ ਲੈ ਵੀ ਪੱਥਰੀਆਂ ਵੇਖ ਲਓ ਜਿਨ੍ਹਾਂ ਨੇ ਨਹੀਂ ਵੇਖੀਆਂ, ਤੇ ਪਿੱਤਾ ਵੇਖ ਲਓ ਜਿਨ੍ਹਾਂ ਨੇ ਨਹੀਂ ਵੇਖਿਆ। ਆਜ ਕਰਨ ਦੀ ਦਾ ਫੋਨ ਆਉਣ ਡਿਆ ਵਾ।
ਪਿਆ ਉੱਠ ਕੇ ਬੈਠੀ ਹਾਂ ਲੱਗੀ ਆ।
ਮੈਡਮ ਆ ਗਈ ਹਨੇਰੇ ਹੀ। ਮੈਂ ਫਿਰ ਦਰਵਾਜ਼ਾ ਖੋਲ੍ਹਤਾ, ਸੁੱਤੇ ਸੀ ਗਈ ਤੇ 5:30 ਵਜੇ ਆਈ ਹੋਣੀ ਹੈ ਤੇ ਇੱਥੇ ਕਦੀ ਆਈ ਹਨਾ।
6 ਵਜੇ, 5:45 ਵਜੇ।
ਤੇ ਆਹ ਗੁੜੀਆ, ਗੁੜੀਆ ਮੇਰੇ ਸੁੱਤੀ, ਮੰਮੀ ਵੀ ਉੱਠ ਖਲੋਤੇ। ਮੰਮੀ ਨੂੰ ਤਾਂ ਨੀਂਦ ਨਹੀਂ ਆਈ ਤੇ ਨੀਂਦ ਨਹੀਂ ਆਈ।
ਹੂੰ। ਆਈ ਆਈ ਕਿ ਇੰਜ ਕਰਕੇ ਬਾਂਹ ਮੇਰੀ ਐ ਨੂੰ ਡਿੱਗ ਪਈ ਇੱਕਦਮ ਤੇ ਨਾਲੇ ਚੁੱਕ ਕੇ ਮੈਂ ਕਿਹਾ ਪਤਾ ਨੀ ਕੀ ਹੋਇਆ।
ਅੱਛਾ ਅੱਛਾ। ਤੇ ਹੁਣ ਮੇਰਾ ਇਰਾਦਾ ਬਣਦਾ ਮੰਮੀ ਨੂੰ ਛੱਡ ਆਵਾਂ ਘਰੇ, ਕਿਉਂਕਿ ਬਾਹਰੋਂ ਜਿੰਦਰਾ ਮਾਰਿਆ ਵਾ ਨਾ, ਤੇ ਘਰ ਨੂੰ ਤੇ ਡੈਡੀ ਅੰਦਰ ਹੀ ਹੈ, ਤੇ ਦੁੱਧ ਵੀ ਲਿਆਉਣਾ ਹੈ ਤੇ ਉਹ ਜ਼ਰੂਰੀ ਬਹੁਤ।
ਐਂ ਰੱਖ ਦਿੱਤੀ ਨਾ।
ਦੁੱਧ ਦੀ ਤੁਹਾਨੂੰ ਦੱਸਿਆ ਬਾਂਹ ਲਵਾਈ ਤੇ ਮੁੜ ਕੇ ਫਿਰ ਗੜਬੜ ਹੋ ਜਾਣੀ ਸਾਰੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਹੁਣ ਚੱਲਿਆ ਘਰੇ, ਮੰਮੀ ਨੂੰ ਇੱਥੇ ਰਹਿਣ ਦਿੱਤਾ ਫਿਰ, ਕਿਉਂਕਿ ਸੰਦੀਪ ਨੇ ਫਿਰ ਇਕੱਲੀ ਹੋ ਜਾਣਾ ਸੀਗਾ, ਤੇ ਤਾਂ ਕਰਕੇ ਮੰਮੀ ਨੂੰ ਇੱਥੇ ਰਹਿਣ ਦਿੱਤਾ ਸੰਦੀਪ ਦੇ ਲਾਗੇ। ਮੈਂ ਫਿਰ ਡੈਡੀ ਨੂੰ ਦੇ ਆਉਂਦਾ ਚਾਬੀ ਜਲਦੀ ਜਲਦੀ ਜਾ ਕੇ, ਇਕੱਲਾ ਹੀ। ਪਹੁੰਚ ਗਏ ਆਪਾਂ ਘਰੇ ਤੇ ਵੇਖਿਆ ਤੁਹਾਨੂੰ ਦਿਖਾਉਣਾ ਜਿੰਦਰਾ ਵੱਜਾ ਹੋਣਾ ਬਾਹਰ ਦੇ ਬੂਹੇ ਨੂੰ, ਵੱਜਾ ਨਾ ਜਿੰਦਰਾ। ਮੈਂ ਜਦੋਂ ਆਇਆ ਡੈਡੀ ਕਰਨ ਡੇ ਸੀ ਪਾਠ, ਤੇ ਹੁਣ ਡੈਡੀ ਬਣਾਉਣ ਲੱਗੇ ਚਾਹ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਦੋਸਤੋ? ਮੈਂ ਨਾ ਆਪਣੀ ਧੀ ਵਾਸਤੇ ਦੁੱਧ ਪਾ ਲਾਂ, ਮੈਂ ਕਿਹਾ ਵੀ ਉਹਨੇ ਪੀਣਾ ਹੈ ਵਿਚਾਰੀ ਨੇ, ਉਡੀਕਦੀ ਹੋਣੀ ਮੈਨੂੰ। ਆਹ ਡੱਬਾ ਲੈ ਲਿਆ, ਕਹਿੰਦੇ ਇਹਦੇ ਵਿੱਚ ਪਿੱਤਾ ਪਾਉਣਾ ਆ ਕੱਢ ਕੇ, ਤੇ ਇਹ ਤਾਂ ਲੈ ਲਿਆ, ਨਾਲ ਗੁੜੀਆ ਦਾ ਦੁੱਧ ਪਾ ਲਿਆ ਇੰਨਾ ਬੜਾ। ਮੈਂ ਕਿਹਾ ਫਿਲਹਾਲ ਬਾਕੀ ਦੇਖ ਲਾਂਗੇ ਮੌਕੇ ਤੇ। ਮੈਂ ਹੁਣ ਇੱਥੇ ਲਵਲੀ ਨੂੰ ਲੈਣ ਵਾਸਤੇ ਆਇਆ, ਲਵਲੀ ਨੇ ਟਾਈਮ ਲਗਾ ਦਿੱਤਾ ਥੋੜ੍ਹਾ ਜਿਹਾ, ਤੇ ਸੰਦੀਪ ਨੂੰ ਲੈ ਗਏ ਆ ਆਪਰੇਸ਼ਨ ਕਰਨ ਵਾਸਤੇ, ਤੇ ਇਹ ਅਜੇ ਤੱਕ ਆਈ ਨਹੀਂ। ਆ ਗਈ, ਆ ਗਈ, ਆ ਗਈ। ਸਕੂਟਰ ਮੈਨੂੰ ਲੱਗਦਾ ਹਰਗੁਣ ਡਈ ਹੋਣੀ ਤੰਗ ਕਰਨ ਮੰਮੀ ਨੂੰ। ਵੇਖਿਆ ਈ।
ਸਤਿ ਸ਼੍ਰੀ ਅਕਾਲ।
ਚਾਚੀਆ, ਚਾਚੀਆ।
ਨੀ ਜਾਣਾ।
ਇਹ ਸਤਾਉਣ ਡਈ ਹੋਣੀ, ਮੈਂ ਅੱਗੇ ਕਹਿਣ ਡਿਆ ਸਤਾਉਂਦੀ ਹੋਣੀ ਵਾਧੂ।
ਆਹੋ, ਬੜਾ ਸਤਾਉਂਦੀ।
ਹਾਂ, ਥੋੜਾ ਟਾਈਮ ਇਹਨੂੰ ਲੱਗ ਗਿਆ ਲਵਲੀ ਨੂੰ, ਇਹ ਡਈ ਕੰਮ ਕਰਨ।
ਨੀ।
ਮੈਂ ਕਿਹਾ ਚੱਲ ਉਹ ਕਿਉਂਕਿ ਭਾਜੀ ਚਲ ਗਏ ਸੀ, ਰਾਜੂ ਚਲ ਗਿਆ ਕੰਮ ਤੇ, ਫਿਰ ਮੈਂ ਕਿਹਾ ਇਹ ਕਿੱਦਾਂ ਹੋਊਗੀ ਇਹ।
ਕੌਣ ਆਇਆ?
ਤੇ ਆਂਦੇ ਆਂਦੇ ਉਹਨਾਂ ਨੂੰ ਆ ਲੈਣ ਦੋ, ਫਿਰ ਮੈਂ ਜਾਣਾ ਵਾ।
ਕੌਣ ਆਇਆ? ਕਿਆ ਮਾਸੀ?
ਉਹ
ਫਿਰ ਕੀ ਆਂਦੇ?
ਭਾਜੀ।
ਕਹਿੰਦੇ ਵੀ ਸਾਡਾ ਛੇਤੀ ਹੈ, ਡਾਕਟਰ ਬਾਹਰੋਂ ਸੱਦਿਆ ਉਹਨੇ, ਫਿਰ ਚੱਲ ਜਾਣਾ ਉੱਥੇ।
ਅੱਛਾ ਅੱਛਾ। ਲਵਲੀ ਨੂੰ ਲੈ ਆਏ, ਇਹਦਾ ਸਾਥ ਇਹਨੇ ਇਸੇ ਕਰਕੇ ਇੱਥੇ ਵਿਆਹ ਕੇ ਲਿਆਂਦਾ ਹੈ।
ਚਲੋ।
ਰਾਜੂ ਚਲ ਗਿਆ ਆਪਣੀ ਡਿਊਟੀ ਤੇ। ਤੇ ਇਹ ਮਗਰ ਪੈਂਦੀ ਹੋਣੀ ਆ ਮੰਮੀ, ਇਹ ਮਗਰ ਪਈ ਏ।
ਪਈ ਮਗਰ।
ਹੈਂ?
ਪਈ ਤੇ ਮੈਂ ਫਿਰ ਫੜ ਲਈ ਤੇ ਹੁਣ ਆ ਦੁੱਧ ਘੁੱਟ ਕੇ ਪੀਤਾ ਸੀ ਸਵੇਰ ਦਾ।
ਹੂੰ।
ਸਗੋਂ ਉਬਾਲਾ ਵੀ ਦਵਾ ਲਿਆ ਮੈਂ ਦੁੱਧ ਨੂੰ।
ਇੱਥੋਂ ਹੀ ਇੱਥੋਂ ਹੀ ਉੱਥੇ ਪਾ ਕੇ ਲੈ ਕੇ ਗਏ ਸਟ੍ਰੈਚਰ ਤੇ?
ਕੀ ਆ ਨਹੀਂ, ਤੁਰ ਕੇ ਗਈ ਕੱਢਿਆ ਖਾਲੀ।
ਨਹੀਂ।
ਆਓ ਆ ਗਈ, ਆ ਗਈ, ਆ ਗਈ, ਆਵੇ ਆਉਣ ਡਈ, ਹੱਥ 'ਚ ਪਿੱਤਾ ਫੜ ਕੇ ਲਿਆਉਣ ਡਈ, ਹੱਥ 'ਚ ਪਿੱਤਾ ਫੜ ਕੇ ਲਿਆਉਣ ਡਈ।
ਤੁਰ ਕੇ ਆਉਂਦੀ।
ਉਹਨੇ ਆਖਣਾ ਜੇ ਵਲੌਗ ਆਨੇ ਨਾ ਮੈਨੂੰ ਮਖੌਲ ਕਰਨ ਡਿਆ ਕਿੱਦਾਂ ਇਹ।
ਆ
ਹਾਂਜੀ, ਉਹ ਮੰਮਾ ਆ ਗਈ, ਹੱਥ 'ਚ ਪਿੱਤਾ ਫੜ ਕੇ ਲਿਆਉਣ ਡਈ।
ਲੈ ਕਾਕੇ।
ਦੁੱਧ ਲਿਆਂਦਾ ਵਾ ਡੈਡੀ ਤੇਰਾ?
ਹਰਗੁਣ, ਆ ਲੈ ਚੀਜੀ।
ਦੁੱਧ ਲਿਆਂਦਾ, ਉਬਾਲਾ ਵੀ ਦਵਾਤਾ। ਹਾਂ, ਮੈਂ ਬੋਤਲ 'ਚ ਲਿਆਂਦਾ ਥੋੜਾ ਜਿਹਾ ਕੁੜੀ ਜੋਗਾ।
ਆਓ।
ਆ ਆਉਂਦੀ ਆਉਂਦੀ।
ਆਪ ਹੀ ਥੋੜਾ ਲਿਆਂਦਾ ਮੈਂ ਇੰਨਾ, ਮੈਂ ਫੇਰ ਦੀ ਫੇਰ ਵੇਖ ਲਾਂਗੇ।
ਉਹ ਵੀ ਪਿਆ ਸੀ।
ਜਾ ਉਹ ਦਰਵਾਜ਼ੇ ਲਾਗੇ ਜਾ ਕੇ ਆਵਾਜ਼ਾਂ ਦੇ ਜਾ ਕੇ।
ਹੈ ਨਾ ਤੇ ਉਹਨੂੰ।
ਸਵੇਰ ਦੇ ਹੋ ਗਏ ਆ 9 ਵੱਜ ਕੇ ਤੇ 20 ਮਿੰਟ ਤੇ ਹੋ ਗਿਆ ਪਰੇਡ।
ਹੋ ਗਿਆ।
ਆਉਣ ਲੱਗੇ ਹੁਣ।
ਨਹੀਂ।
ਲੈ ਸੀਰੀਅਸਲੀ ਨਰਸ ਆਈ ਹੁਣੇ ਪੰਜਾਬ ਉਹਦੀ ਗੱਲ, ਦਰਵਾਜ਼ਾ ਖੁੱਲ ਕੇ ਬਹੂ ਵੀ ਇਹ ਹਾਲ ਹੈ ਦੱਸ।
ਪੁੱਛਿਆ ਤੁਸੀਂ?
ਦਰਵਾਜ਼ਾ ਹੋਵੇ ਸਾਹਮਣੇ ਖੁੱਲਾ, ਜਾ ਕੇ ਵੇਖ ਆਪਾਂ।
8:30 ਖੜਿਆ ਸੀ।
ਨਹੀਂ, ਬੰਦ ਹੈ।
ਬੰਦ ਕਰਤਾ ਵਾ?
ਹਾਂ, ਬੰਦ ਹੈ।
ਮੈਂ ਹੁਣੇ ਉਹ ਖੁੱਲਾ ਸੀਗਾ। ਮੈਂ ਦਾਦੀ ਨੇ ਮੋਬਾਈਲ ਦੇ ਆ ਵੀ ਤੇ ਦੇ ਆਈ ਆ। ਬਹੁਤ ਬੀਬੀ ਕੁੜੀ ਆਈ। ਇੱਧਰ ਅਜੇ ਪੌੜੀਆਂ ਵੱਲ ਨਹੀਂ ਜਾਣਾ। ਓਏ ਪੰਗੇ ਵੀ ਲੈ ਲਏ ਪਛਾਣ ਨੂੰ ਪਛਾਣ।
ਜਾ ਬਈ।
ਇਹ ਕੰਡੇ ਸੱਟ ਲਾਉਣੀ ਮਾਰਨਾ ਮੈਂ। ਮੰਮਾ ਆ ਗਏ, ਮੰਮਾ ਆ ਗਏ, ਬਸ ਰੁਕ ਜਾ। ਚੱਲ ਇੱਥੋਂ ਆਵਾਜ਼ ਦੇ, ਇੱਥੋਂ ਖਲੋ ਕੇ ਆਵਾਜ਼ ਦੋ ਕਿ ਮੰਮਾ। ਜ਼ੋਰ ਨਾਲ ਦੋ ਆਵਾਜ਼। ਉਹ ਮੰਮਾ ਜੀ, ਮੰਮਾ ਜੀ, ਜ਼ੋਰ ਨਾਲ ਆਵਾਜ਼ ਦੋ। ਚਾਹ ਕਰ ਦੋ ਮੰਮਾ ਨੂੰ। ਇੱਧਰ ਇੱਧਰ ਮੰਮਾ, ਇੱਧਰ ਚਾਹ ਕਰ ਦੋ। ਕਹ ਮੰਮਾ, ਜ਼ੋਰ ਚ ਆਵਾਜ਼ ਦੇ, ਜ਼ੋਰ ਚ ਦੇ ਆਵਾਜ਼, ਆਵਾਜ਼ ਮਾਰੂਗੀ ਮੰਮਾ ਫਿਰ। ਕਹ ਮੰਮਾ। ਹਾਂ ਨਹੀਂ ਆ। ਜ਼ੋਰ ਜੋ ਕਹ ਜਾ ਜਾ ਜਾ। ਵਿਚਾਰੀ ਲੱਭਦੀ ਹੈ। ਕਹਿ ਆ ਜਾਓ ਮੰਮਾ, ਆ ਜਾਓ। ਕਹਿ ਮੰਮਾ, ਆਵਾਜ਼ ਦਿਓ ਨਾ ਜ਼ੋਰ ਚ ਮੰਮਾ ਨੂੰ। ਵੇਖੋ ਆ ਗਿਆ ਮੰਮਾ, ਵੇਖੋ ਭਲਾ, ਵੇਖੋ ਭਲਾ ਮੰਮਾ ਨੂੰ। ਭੱਜ ਗਈ ਹੈ। ਕਿੱਥੇ ਜਾਣਾ? ਮੰਮਾ ਕੋ ਜਾਣਾ, ਮੰਮਾ ਕੋ, ਮੰਮਾ ਕੋ ਜਾਣਾ, ਮੰਮਾ ਕੋ ਜਾਣਾ। ਬੈਠੇ ਵੇਟ ਕਰਨ ਡਏ ਆ, ਅਜੇ ਤੱਕ ਆਈ ਨਹੀਂ ਆ।
ਦੱਸ।
ਹਾਂ ਹਾਂਜੀ ਦੱਸੋ। ਬਿੱਲੀ ਨੇ ਕਹਾ ਮਿਆਉ ਮੈਂ ਆਊਂ ਮੈਂ ਆਊਂ।
ਪਾਣੀ ਮੰਗਣ ਦੀ ਏ।
ਨਹੀਂ ਨਹੀਂ, ਫੋਨ ਮੰਗਣ ਦੀ ਫੋਨ।
ਫੋਨ ਲੈ ਲੈ।
ਹਾਂ, ਸੰਦੀਪ ਆ ਗਈ, ਪਰ ਅਜੇ ਬੇਹੋਸ਼ ਹੈ, ਇਹਨਾਂ ਨੂੰ ਪਤਾ ਲੱਗਣਾ ਕੋਈ। ਸੰਦੀਪ, ਸੰਦੀਪ, ਨਾ ਅਜੇ ਨਹੀਂ ਪਤਾ। ਸੰਦੀਪ, ਹਾਂ ਬੋਲ ਨਾ। ਅੱਛਾ ਅੱਛਾ, ਉਹ ਟੀਵੀ 'ਚ ਲੱਗ ਗਈ ਆ।
ਆਹੋ।
ਇੱਥੇ ਹੁਣ ਚਿੜੀਆ ਰਾਣੀ ਲਾਉਣਾ ਕੁੜੀ ਦਾ। ਹੈਂ, ਉਹ ਤੇ ਪਤਾ ਲਾ ਦੇਣਾ ਹੁਣ ਚਿੜੀਆ ਰਾਣੀ।
ਉਹ ਤੇ ਚਿੜੀਆ ਰਾਣੀ ਚੱਲਣ ਲੱਗੇ ਫਿਰ।
ਹਾਂ,
ਵੇਖਣ ਲੱਗ ਗਈ ਜੀ ਉਹ।
ਬਿੱਲੀ ਨੇ ਕਹਾ ਮਿਆਉ। ਕਿੱਦਾਂ ਹਰਗੁਣ? ਲੈ ਵੀ ਪੱਥਰੀਆਂ ਵੇਖ ਲਓ ਜਿਨ੍ਹਾਂ ਨੇ ਨਹੀਂ ਵੇਖੀਆਂ, ਤੇ ਪਿੱਤਾ ਵੇਖ ਲਓ ਜਿਨ੍ਹਾਂ ਨੇ ਨਹੀਂ ਵੇਖਿਆ। ਆਹ ਜੀ ਪਿੱਤਾ, ਪਿੱਤਾ ਅਸਲ 'ਚ ਨਾ ਸੁੰਗੜ ਗਿਆ ਵਾ ਇਨਫੈਕਸ਼ਨ ਦੇ ਨਾਲ ਨਾ, ਵਿੱਚ ਪੱਥਰੀਆਂ ਜ਼ਿਆਦਾ ਸੀਗੀਆਂ ਤੇ ਉਹ ਸੁੰਗੜ ਗਿਆ ਪਿੱਤਾ ਵੇਖੋ। ਤੇ ਹੁਣ ਨਾ ਟੈਸਟ ਹੋਣਾ, ਤਾਂ ਕਰਕੇ ਨਾ ਡੱਬੇ ਦੇ ਵਿੱਚ ਪਾਇਆ ਵਾ, ਇਹਦਾ ਟੈਸਟ ਹੋਣਾ ਹੈ ਪਿੱਤੇ ਦਾ। ਕਹ ਮੰਮਾ
ਪਾਰੀ ਕਰ ਦੋ, ਪਾਰੀ ਕਰ ਦੋ ਮੰਮਾ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਕਰਦੇ। ਸਤਿ ਸ੍ਰੀ ਅਕਾਲ ਹੈਂ ਨਹੀਂ ਕਰਨੀ ਹੈਂ? ਹਰਗੁਣ ਨੂੰ ਆਵਾਜ਼ ਦੇ। ਕਹ ਮੰਮਾ।
ਲਾਗੇ ਲੈ ਕੇ ਜਾਵਾਂ ਇਹਨੂੰ?
ਚਾਚੀ ਆ ਲਿਆ ਲੱਗ ਵਾ।
ਚਲ ਆ ਮੰਮਾ, ਮੰਮਾ ਨੂੰ ਬੋਲ।
ਮੰਮਾ ਨੂੰ ਆਵਾਜ਼ ਦੇ ਹੁਣ, ਮੰਮੀ ਮੰਮੀ ਬੋਲਦੀ ਹੁਣ। ਥੋੜੀ ਹੋਸ਼ ਆਈ ਹੈ ਸੰਦੀਪ।
ਕਹਿ ਮੰਮਾ। ਪਾਰੀ ਕਰਦੇ ਮੰਮਾ ਨੂੰ।
ਪਾਰੀ ਕਰ। ਮੰਮਾ ਕਿੱਥੇ? ਮੰਮਾ ਆਈ ਆਈ।
ਦਰਦ ਹੁੰਦੀ ਹੈ, ਦਰਦ ਹੁੰਦੀ ਕਹਿੰਦੀ।
ਹਨੀ ਭਾਜੀ ਤੇ ਕਿਰਨ ਦੀਦੀ ਵੀ ਆਉਣ ਲੱਗੇ ਨੇ ਰੋਟੀ ਲੈ ਕੇ, ਕਿਉਂਕਿ ਉਹ ਕਹਿੰਦੇ ਸੀਗੇ ਵੀ ਰੋਟੀ ਤੁਸੀਂ ਆਪਣਾ ਬੇਫਿਕਰੇ ਰਹੋ, ਰੋਟੀ ਆਪਣੇ ਵੱਲੋਂ ਉੱਧਰੋਂ ਆਈ ਜਾਊਗੀ। ਤੇ ਹੁਣ ਭਾਜੀ ਤੇ ਕਿਰਨ ਦੀਦੀ ਦੋਨੋਂ ਆਉਣਗੇ ਤੇ ਨਾਲ ਕਾਕਾ ਨੇ, ਤੇ ਕਾਕੇ ਨੇ ਤੇ ਆਉਣਾ ਆਉਣਾ ਨਾ, ਉਹਦਾ ਤਾਂ ਨਾਮ ਲਿਆ ਮਤਲਬ ਨਾ ਕਰਨ ਵਾਲੀ ਗੱਲ ਨਹੀਂ, ਉਹਨੇ ਸਭ ਨੂੰ ਪਹਿਲਾਂ ਤੇ ਇਹ ਦੋਨੋਂ ਬਾਅਦ ਚ।
ਦੁੱਧ ਪਾਉ।
ਪਰਦੇ ਪਰਦੇ ਪਰਾਂ ਕਰਕੇ ਵਿਊ ਵੇਖਣ ਦੇ ਕਿਹੜਾ ਬਾਹਰ ਹੈਂ।
ਮੈਂ ਦੁੱਧ ਪਹਿਲਾਂ ਪਾ ਦਾਂ ਬੋਤਲ 'ਚ, ਤਾਜ਼ਾ ਜਿਹੜਾ ਡੋਲੂ 'ਚ ਕੱਢਦਾ।
ਅੱਛਾ ਅੱਛਾ, ਲੈ ਵੀ ਉਦਾਂ ਇਹ ਆ ਵੀ ਲਵਲੀ ਪਾਸ ਹੋ ਗਈ। ਲਵਲੀ ਨੇ ਮੇਰੀ ਕੁੜੀ ਸਵਾਤੀ ਆ। ਹੈਂ, ਕੁੜੀ ਮੇਰੀ ਸੌਂ ਗਈ, ਵੇਖ ਲਾ। ਆ ਵੇਖਿਆ, ਬਾਂਹ ਰੱਖ ਲਈ ਨਾ ਥੱਲੇ ਸੌਂ ਜਾਂਦੀ ਆ।
ਹਾਂ।
ਜਦੋਂ ਸੰਦੀਪ ਬਾਂਹ ਨੀ ਨਾ ਰੱਖਦੀ ਫਿਰ ਰੋਂਦੀ ਆ।
ਜਦੋਂ ਨੀਂਦ ਚੜੀ ਇਹਨੂੰ ਹੁਣ ਬਹੁਤ ਨੀਂਦ ਚੜੀ।
ਆਹੋ। ਬਾਣਾ ਨੂੰ ਸਰਾਣਾ ਆਇਆ ਹੋ ਜਾਂਦਾ ਨਾ ਪੋਟੀ ਨੇ।
6 ਵਜੇ ਤੇ ਉੱਠ ਕੇ ਬੈਠੀ ਇਹਨੇ, ਜਿੱਦਾਂ ਪਤਾ ਨਹੀਂ ਆਪਣਾ ਤੜਕੇ ਕਿੱਥੇ ਜਾਣਾ ਏ। ਕੀ ਕਹਿੰਦੀ ਆ?
ਕਾਂ ਕੂੰ ਲਾ ਦੇ ਆਂਦੀ ਉਹਦੇ ਵਿੱਚ।
ਕਾਟੂ।
ਆਹੋ, ਕਹਿੰਦੀ ਉਹ ਮਸ਼ੀਨ ਜਿਹਦੇ ਵਿੱਚ ਨਾ ਕਾਰਟੂਨ ਲਾ ਦੇ ਕਹਿੰਦੀ। ਉੱਠ ਖਲੋਤੀ ਆ।
ਕਾਂ ਕੂੰ।
ਚਲੋ ਬੁਲਾਓ ਹੁਣ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੁਲਾ ਦਿਓ ਇੱਧਰ।
ਕਾਂ ਤੇ ਕੂੰ ਤੇ ਚਿੜੀ।
ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ। Very good.
ਮੇਰੀ ਧੀ ਨੇ ਨਾ ਜਦੋਂ ਕਰਨ ਦੇ ਠੀਕ ਨਹੀਂ ਹਸਪੀਟਲ ਚਲੇ ਗਏ, ਮੈਂ ਪੁੱਛਿਆ, ਮੈਂ ਕਿਹਾ ਇਹ ਕਾਂ ਕਾਂ ਆਉਣਾ ਕਿ ਚਿੜੀ ਆਉਣੀ?
ਹੈਂ, ਮੰਮਾ ਕਿੱਥੇ? ਮੰਮਾ ਪਾਪਾ ਤੇ ਇਹ ਆ, ਮੰਮਾ ਕਿੱਥੇ ਆ?
ਦੇਖੋ।
ਤੂੰ ਮੰਮਾ ਦਾ ਪੁੱਤ ਕਿ ਪਾਪਾ ਦਾ? ਹੈਂ? ਹੈਂ?
ਇੰਨਾ ਕੁ ਪਾਪਾ ਦਾ ਪੁੱਤ।
ਇੰਨਾ ਮੰਮਾ ਦਾ ਪੁੱਤ ਕਿ ਪਾਪਾ ਦਾ?
ਪਾਪਾ ਦਾ।
ਪਾਪਾ ਦਾ ਪੁੱਤ ਕਿ ਮੰਮਾ ਦਾ? ਮੈਂ ਕਿਹਾ ਜਿਹੜਾ ਮਗਰੋਂ ਲਫ਼ਜ਼ ਬੋਲ ਗਈ, ਮੈਂ ਉਹ ਹਿਸਾਬ ਲਾਉਣ ਡਿਆ, ਜਿਹੜਾ ਮਗਰੋਂ ਲਫ਼ਜ਼ ਬੋਲਦਾ ਉਹਦਾ ਪੁੱਤ। ਪਾਪਾ ਦਾ ਪੁੱਤ ਵਾ ਕਿ ਮੰਮਾ ਦਾ? ਹੈਂ? ਪਾਪਾ ਦਾ ਪੁੱਤ ਵਾ ਕਿ ਮੰਮਾ ਦਾ?
ਪਾਪਾ।
ਪਾਪਾ ਦਾ ਪੁੱਤ ਕਿ ਮੰਮਾ ਦਾ? ਮੈਂ ਕਿਹਾ ਜਿਹੜਾ ਲਫ਼ਜ਼ ਮਤਲਬ ਉਹ ਆ ਜਾਏ ਨਾ, ਮੈਂ ਮੌਕੇ ਤੇ ਦਿਮਾਗ 'ਚ ਆ ਜਾਏ ਲਫ਼ਜ਼, ਉਹ ਬੋਲਦੀ ਹੈ।
ਉਹੀ ਬੋਲਦੀ ਹੈ।
ਅੱਛਾ, ਤੇ ਦਾਦੀ ਦਾ ਪੁੱਤ ਕਿ ਦਾਦੇ ਦਾ? ਦਾਦੀ ਦਾ ਪੁੱਤ ਕਿ ਦਾਦੇ? ਨਹੀਂ, ਦਾਦੇ ਦਾ।
ਉਹ ਕਹਿੰਦੀ ਇੰਨਾ ਇੰਨਾ ਇੰਨਾ।
ਨਹੀਂ, ਦਾਦੇ ਦਾ ਕਿ ਦਾਦੀ ਦਾ ਪੁੱਤ ਹੁਣ?
ਕਿਹਦਾ ਪੁੱਤ ਆ?
ਦਾਦੇ ਦਾ ਪੁੱਤ ਵਾ ਕਿ ਦਾਦੀ ਦਾ?
ਦਾਦੀ।
ਦਾਦੀ ਨਹੀਂ, ਦਾਦੀ ਦਾਦੀ।
ਹਾਏ,
ਇਹ ਮੇਰੀ ਚਿੜੀ ਹੈ, ਇਹ ਚਿੜੀ।
ਦਾੜਾਂ ਕੱਢ ਲਈਆਂ ਬਾਊ ਨੇ।
ਦਾਦੀ ਕਿੱਥੇ ਆ?
ਬਾਊ ਨੇ ਦਾੜਾਂ ਕੱਢ ਲਈਆਂ।
ਦਾਦੀ, ਦਾਦੀ ਕਿੱਥੇ ਪੁੱਤ ਦੀ?
ਦਾੜਾਂ ਕੱਢ।
ਕਿੱਥੇ ਦਾਦੀ?
ਦਾਦੀ ਮੈਂ ਲੈ ਜਾਣੀ, ਵੇਖੀ ਤੇਰੀ ਘਰ।
ਰਾਤੀ ਬੜਾ ਸੋਹਣਾ ਵੱਜਦੀ ਸੀ ਮਾਸੜ। ਹਰਗੁਣ ਕੇ ਮਾਸੜ, ਮਾਸੜ, ਮਾਸੀ, ਮਾਸੀ ਕਿੱਥੇ ਆਈ?
ਹਾਂ।
ਆਈ।
ਕਹਿ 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 gopi ਕੁਚੀ। ਲਵਲੀ ਕੀ ਲੈਣ ਵਾਸਤੇ ਕਰਨ ਦੀਦੀ ਹੁਣਾਂ ਨੂੰ।
ਕਾਕੇ ਨੂੰ ਵੇਖ ਕੇ ਖੁਸ਼ ਹੁੰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਸਤਿ ਸ੍ਰੀ ਅਕਾਲ ਜੀ। ਭਾਜੀ ਹੁਣੀ ਆ ਗਏ। ਹੁਣ ਸੁੱਤੀ ਹੈ ਕਿ ਟੀਕਾ ਲਾਤਾ ਉਹਨਾਂ ਨੇ ਰੈਸਟ ਵਾਲਾ ਕੋਈ?
ਉਲਟੀ ਨਾ ਕਰੀ, ਬਾਅਦ ਚ ਫਰਕ ਪੈਣੀ
ਹੋਸ਼ ਆ ਗਈ ਹੁਣ ਸੰਦੀਪ ਨੂੰ। ਕਿੱਦਾਂ ਹੈਂ?
ਆ ਇੱਥੇ ਰੱਖ ਦਿੰਦੇ
ਉਲਟੀ ਆਉਣ,
ਘਬਰਾਹਟ ਹੋਣ ਡਈ ਤੇ ਕਹਿੰਦੇ ਵੋਮਟਿੰਗ ਆਉਣ ਡਈ।
ਪਰ ਲੱਤ ਨਾ ਜ਼ਿਆਦੀ ਤਾਂ ਕਰੀ।
ਹਾਂ ਤੇ ਭਾਈ ਬਾਬੂ ਬੜਾ ਬੀਬਾ ਈ, ਬਾਬੂ ਬੜਾ ਬੀਬਾ ਈ। ਲੈ ਉਹ ਕਹਿੰਦਾ ਨਹੀਂ ਜਾਣਾ, ਕਹਿੰਦੇ ਘਰ ਜਾਣਾ।
ਕੋਈ ਨਹੀਂ, ਥੋੜੀ ਦੇਰ ਰੁਕ ਜਾ, ਪੈ ਜਾਣਾ ਫਰਕ ਹੈ।
ਹਾਂ।
ਹਾਂ।
ਪੀੜ ਹੁੰਦੀ ਹੈ ਤੇ ਕੀ
ਇਹ ਤਾਂ ਇੱਥੇ ਲੱਗ ਕਰ ਮੰਮਾ ਨੂੰ ਲੱਗ।
ਪਾਰੀ ਕਰ ਦੋ, ਪਾਰੀ ਕਰ ਦੋ।
ਜਦੋਂ ਹੋਸ਼ ਆਉਂਦੀ ਉਦੋਂ ਕਹਿੰਦੀ ਉਲਟੀ ਆਉਣ ਲੱਗ ਪੈਂਦੀ ਹੈ। ਹੁਣ ਗਰਮੀ ਲੱਗੀ ਨਾ।
ਘਬਰਾਹਟ ਹੁੰਦੀ ਹੈ।
ਮੋਰਿੰਡਾ ਇਹ ਮਤਲਬ ਇਹਦਾ ਨਾਮ ਮੋਰਿੰਡਾ ਵਾ ਤੇ ਮੋਰਿੰਡੇ ਸ਼ਹਿਰ ਤੋਂ ਆਉਂਦੀ ਹੋਊ ਫਿਰ।
ਹੋ ਸਕਦਾ ਮਰਿੰਡੇ ਬਣਦੀ ਹੋਵੇ।
ਹਨਾ? ਅੱਧੀ ਪਚੱਧੀ ਤੇ ਮੇਰੀ ਕੁੜੀ ਮੱਤ ਮਾਰ ਛੱਡਦੀ ਨਾ, ਕਰਨਾ ਬੰਦੇ ਨੇ ਕੀ ਆ ਵੀ। ਹੁਣ ਵਾਹ ਗਈ ਵਾ, ਦਾਦਾ ਸਾਂਭਣ ਡਿਆ ਹੈਂ। ਹੁਣ ਜਾ ਕੇ ਮੈਂ ਜਾਣਾ ਵਾ, ਮੈਂ ਠਹਿਰ ਕੇ ਜਾਊਂਗਾ। ਜਦੋਂ ਇਹ ਰੋਣ ਲੱਗ ਪਈ ਹਰਗੁਣ, ਮੰਮੀ ਦਾ ਫੋਨ ਆ ਜਾਣਾ, ਫਿਰ ਮੈਂ ਕੀ ਕਰਨਾ, ਜਾ ਕੇ ਨਾ ਸਵਾ ਆਉਣਾ ਉਹਨੂੰ। ਘੰਟਾ ਉਹਨੇ ਸੌਂ ਜਾਣਾ, ਮੁੜ ਕੇ ਫਿਰ 2-3 ਘੰਟੇ ਰਮਾਨ ਨਾਲ ਉੱਥੇ ਨਿਕਲ ਜਾਣੇ। ਫਿਰ ਮੈਂ ਰਾਤ ਨੂੰ ਲੈ ਕੇ ਆਉਣਾ।
ਉਹਨੂੰ ਹੁਣ ਉਹਦੀ ਮੰਮੀ ਨੀ ਨਾ ਲੱਭਣ ਦੀ ਤਾਂ ਕਰਕੇ।
ਹਾਂ, ਕਹਿੰਦੀ ਮੰਮਾ ਮੰਮਾ ਕਰਦੀ। ਡੈਡੀ ਵੀ ਆ ਗਏ ਹੁਣੇ ਜੇ ਆਏ ਆ। ਆ ਵੇ ਬੇਬੇ ਆਉਂਦਿਆਂ ਸਾਰੇ ਫੋਨ ਮੰਗਣ ਡਿਆ ਪਈ ਆ।
ਹਾਂ ਸਾਹਿਬ ਜੀ, ਕੀ ਕਹਿੰਦੇ
ਹਾਂਜੀ, ਉਹ ਚਾਲੂ ਕਰਦੇ, ਬੰਦ ਹੋ ਗਿਆ ਯਾਰ।
ਹੋ ਗਿਆ ਵਧੀਆ, ਕੋਈ ਮੁਸ਼ਕਲ ਤਾਂ ਨਹੀਂ ਜ਼ਿਆਦਾ? ਮੁਸ਼ਕਲ ਤਾਂ ਨਹੀਂ? ਚਲੋ, ਦਰਦ ਤੇ ਉਹ ਹੋਣੀ ਜਿਹੜਾ ਜ਼ਖਮ ਹੋਇਆ ਉਹ।
ਚਲੋ ਮੈਂ ਹੋ ਆਉਣਾ ਫਿਰ, ਮੈਂ ਬਟੂਆ ਲੈ ਲਾਂ ਆਪਣਾ ਸੱਚ। ਬਟੂਆ ਇਹਦੇ ਜੋਗਾ ਦੁੱਧ ਵੀ ਪਾ ਲਿਆਵਾਂ ਵੀ। ਆਹ ਕੱਢ ਲਓ ਜਿਹੜਾ ਇੱਕ ਦੁੱਧ ਗਰਮ ਕਰਨਾ। ਤੇ ਮੈਂ ਘਰੇ ਚੱਲਿਆ ਥੋੜਾ ਸਮਾਨ ਲੈਣ ਵਾਸਤੇ, ਤੇ ਹੁਣ ਮੈਂ ਹੋ ਆਵਾਂ ਵੀ। ਇਕੱਲਾ ਚੱਲਿਆ, ਮੁੜ ਕੇ ਲਵਲੀ ਡੈਡੀ ਦੇ ਨਾਲ ਬੈਠ ਕੇ ਚਲੀ ਜਾਊਗੀ ਘਰੇ ਆਪਣੇ, ਤੇ ਉਹ ਆਪਣੇ ਉਧਰੋਂ ਡੈਡੀ ਦੀ ਤੇ ਸਾਰੇ ਪਰਿਵਾਰ ਦੀ ਰੋਟੀ ਲਾ ਕੇ ਲਵਲੀ ਦੇ ਮੁੜ ਕੇ ਦੋਨੋਂ ਜੀ ਫੇਰ ਆ ਜਾਣਗੇ ਵੀ ਘਰੇ, ਉਹ ਸੌਰੀ ਇੱਥੇ ਹਸਪੀਟਲ ਆ ਜਾਣਗੇ। ਤੇ ਮੁੜ ਕੇ ਅੱਜ ਮੈਂ ਮੰਮੀ ਨੇ ਨਹੀਂ ਅੱਜ ਰਾਤ ਰਹਿਣਾ ਵੀ, ਅੱਜ ਮੰਮੀ ਨੇ ਚਲੇ ਜਾਣਾ। ਅੱਜ ਲਵਲੀ ਤੇ ਆਪਣਾ ਉਹਦਾ ਹਸਬੈਂਡ ਰਹੂਗਾ ਲਵਲੀ ਦੇ ਨਾਲ ਰਾਜੂ। ਅੱਜ ਜਾਮ ਨੂੰ ਲੈ ਲਏ ਨੇ ਥੋੜੇ ਜਿਹੇ, ਤੇ ਮੈਂ ਕਿਹਾ ਡੈਡੀ ਖਾ ਲੈਂਦੇ ਹੁੰਦੇ ਵਾਹ ਖੁਸ਼ ਹੋ ਕੇ। ਤੇ ਹਰਗੁਣ ਤਾਂ ਨਹੀਂ ਖਾਂਦੀ, ਹਰਗੁਣ ਐਵੇਂ ਮੜਿਆ ਟੁੱਕ ਕੇ ਸੁੱਟੀ ਚਲੀ ਜਾਂਦੀ ਬਸ। ਮੈਂ ਹੁਣ ਘਰੋਂ ਜਾ ਰਿਹਾ ਹਸਪੀਟਲ, ਤੇ ਸ਼ਾਮੀ ਦੇਖਾਂਗਾ, ਹੁਣ ਸ਼ਾਮੀ ਆਵਾਂਗਾ। ਅਜੇ ਤੱਕ ਨਹਾਤਾ ਨਹੀਂ ਹੈਗਾ ਯਾਰ, ਨਹਾਉਣਾ ਵੀ, ਕਿਉਂਕਿ ਥੋੜਾ ਕੰਮ ਹੀ ਐਸਾ ਹੀ, ਜਲਦੀ ਆਉਣਾ ਪੈ ਗਿਆ। ਹੁਣ ਸ਼ਾਮੀ ਮੰਮੀ ਨੂੰ ਛੱਡਣ ਜਦੋਂ ਜਾਊਂਗਾ ਨਾ, ਉਦੋਂ ਦੇਖਾਂਗਾ ਫਿਰ ਜਾ ਕੇ। ਹਸਪੀਟਲਾਂ ਦੇ ਤੇ ਕਚਹਿਰੀਆਂ ਦੇ ਇਹ ਕੰਮ ਬੜਾ ਔਖਾ ਹੁੰਦਾ ਸਿਸਟਮ। ਬਾਕੀ ਚਲੋ ਕੋਈ ਗੱਲ ਨਹੀਂ, ਪਰਵਾਹ ਹੀ ਕੋਈ ਨਹੀਂ, ਜੱਟਾ ਕਰਾਂਗੇ। ਡੈਡੀ ਵੀ ਜਾਮ ਨੂੰ ਲੈ ਆਏ, ਮੈਂ ਵੀ ਲੈ ਆਇਆ, 1 ਕਿਲੋ ਹੋ ਗਈ ਸਭ ਹੈ।
ਅੱਧਾ ਅੱਧਾ ਕਿਲੋ।
ਸਹੀ ਗੱਲ। ਤੇਰਾ ਟਾਈਮ ਹੋ ਗਿਆ 4 ਵਜੇ ਦਾ। ਚਲੋ ਸਤਿ ਸ੍ਰੀ ਅਕਾਲ, ਚਲ ਜਾਓ।
ਹੋਰ ਮੈਂ ਆਪਾਂ ਨਾਲ ਚੱਲ ਜਾਣਾ।
ਓਕੇ, ਸਤਿ ਸ੍ਰੀ ਅਕਾਲ, ਬਾਏ ਬਾਏ। ਚਲੋ ਡੈਡੀ ਚਲੇ ਗਏ। ਹਰਗੁਣ ਤੇ ਸੁੱਤੀ ਸਾਡੀ। ਲੈ ਅਮਨ ਦੇ ਦੋ। ਹਰਗੁਣ ਜਾਮਨ ਖਾਣ ਦੀ ਉਹ ਮਗਰ ਵੱਜਣਾ ਸਿਰ ਮੈਨੂੰ ਦਵਾ ਨਾ ਲਿਆਓ। ਬੜੀ ਢੀਠ ਹੀ ਤਾਂ ਬੋਲੀ ਹੋ ਗਈ ਹੁੰਦੀ ਵੀ। ਵੇਖਿਆ ਨੀ ਕਿਸੇ ਨੇ ਵੀ? ਦਾਦੀ ਨੇ ਨੀ ਵੇਖਿਆ, ਦਾਦੀ ਨੇ ਨੀ ਵੇਖਿਆ। ਇਹਨੇ ਮੇਰਾ ਮੱਤ ਨਹੀਂ ਰਾਜਾ ਮੇਰਾ। ਮੈਂ ਆਇਆ ਹੋਇਆ ਵਾਂ ਨਾਰੀਅਲ ਲੈਣ ਵਾਸਤੇ, ਕਿਉਂਕਿ ਸੰਦੀਪ ਨੂੰ ਮੈਡਮ ਨੇ ਕਿਹਾ ਆ ਵੀ ਨਾਰੀਅਲ ਪਾਣੀ ਪਿਆਓ ਵੀ, ਜੇ ਇਹ ਪਚ ਗਿਆ ਉਸ ਤੋਂ ਬਾਅਦ ਫਿਰ ਦੋ ਬਿਸਕੁਟ ਚਾਹ ਦੇ ਨਾਲ ਖਵਾ ਦਿਓ ਬਸ। ਨਾਰੀਅਲ ਤਾਂ ਲੈ ਲਿਆ ਵੀ, ਵੇਖਿਆ ਨੀ ਵੀ ਪਾਣੀ ਵਾਲਾ ਕਿਹੜਾ ਹੈ। ਇਹ ਤੇ ਖੜਕਦਾ ਨਹੀਂ ਜੇ ਪਾਣੀ ਹੈਗਾ ਆ ਲੱਗਦਾ, ਵੇਖੀ ਜੇ ਜੋ ਹੋਊਗਾ। ਤੇ ਡੈਡੀ ਜੀ ਦੀ ਵੀ ਕਾਲ ਆ ਗਈ, ਡੈਡੀ ਕਹਿੰਦਾ ਮੈਂ ਆਪਣਾ ਲੱਗਾ ਵਾਂ ਹੁਣ ਰੋਟੀ ਲੈ ਕੇ, ਤੇ ਹੁਣ ਚੱਲ ਗਏ ਹਸਪੀਟਲ। ਆ ਕਿੰਨੀ ਖੁਸ਼ ਸੀ ਦਾਦਾ ਨੂੰ ਵੇਖ ਕੇ। ਚਾ ਚਾ ਕਰਦਾ।
ਕਿੰਨੀ ਖੁਸ਼ ਹੋਈ। ਕਿੱਥੇ ਦਾਦਾ? ਦਾਦਾ, ਦਾਦਾ ਚੀਜੀ ਲੈ ਕੇ ਆਏ, ਪੁੱਛ ਭਲਾ। ਕਿ ਦਾਦਾ ਚੀਜੀ ਆਂਦੀ।
ਇੱਕ ਦੇ
ਹਾਏ ਚੀਜੀ। ਚੱਲੇ ਬੜੀ ਛੇਤੀ। ਡੈਡੀ ਚਲ ਗਏ। ਆਏ ਆਏ, ਦਾਦਾ ਚਲ ਗਏ, ਦਾਦਾ ਚਲ ਗਏ, ਦਾਦਾ ਚਲ ਗਏ। ਆਵਾਜ਼ ਦੇ, ਆਵਾਜ਼ ਮਾਰ। ਚਲ ਗਏ ਹੋਣਗੇ ਹੁਣ, ਆਵਾਜ਼ਾਂ ਨਹੀਂ ਮਾਰ, ਆਵਾਜ਼ ਦੇ ਜ਼ੋਰ ਚ ਕਹ ਦਾਦਾ। ਕਰਨ ਦੀ ਦਾ ਫੋਨ ਆਉਣ ਡਿਆ ਵਾ, ਥੱਕ ਗਈ ਵਿਚਾਰੀ ਤੇ ਹੁਣੇ ਹਲੇ ਭਾਲਿਆ ਤੇ ਕਹਿੰਦੇ ਚੱਲ ਸਿਰ ਸੁਰ ਵਾ ਦੋ।
ਉੱਠ ਕੇ ਬੈਠੀ ਲੱਗੀ ਆ।
ਤੇ ਇਹਨੂੰ ਮੈਂ ਸੌਣ ਡਿਆ, ਮੈਂ ਤਾਂ ਹਿੱਲਣ ਡਿਆ, ਇਹਨੂੰ ਸੌਣ ਡਿਆ।
ਬੜਾ ਔਖਾ ਹੁੰਦਾ ਹਨਾ ਵੇਲਾ। ਬੜਾ ਜ਼ਿਆਦਾ ਔਖਾ। ਲੰਮੇ ਪੈ ਪੈ ਕੇ ਹੁਣ ਬੈਠੀ, ਥੋੜਾ ਜਿਹਾ ਚੈਨ ਆਇਆ।
ਹਾਂ, ਤੇ ਲੰਮੇ ਪੈ ਗਈ ਮਾੜੀ ਜੀ, ਚੈਨ ਆਇਆ ਕਿਤੇ। ਦੀ ਦਾ ਫੋਨ ਆਉਂਦਾ।
ਮੈਂ ਬਣ ਗਈ ਪਿੰਗਲਵਾੜੇ ਵਾਲੀ, ਪਿੰਗਲਵਾੜੇ ਵਾਲੀ ਬਣ ਗਈ।
ਐਵੇਂ ਨਾ ਨਾ, ਮੈਂ ਇੰਨੇ ਪੈਸੇ ਦੇ ਦੇ ਲਾ ਕੇ ਵਿਆਹ ਕੇ ਲਿਆਂਦਾ ਵਾ ਤੇ ਨਹੀਂ ਮੰਮੀ।
ਵਧੀਆ।
ਮੈਂ ਤੇ ਹਰਗੁਣ ਆਏ ਆ ਲਵਲੀ ਹੁਣਾਂ ਵੱਲ। ਹੁਣ ਲਵਲੀ ਹੁਣਾਂ ਨੂੰ ਛੱਡ ਆਵਾਂਗੇ ਉੱਥੇ ਹਸਪੀਟਲ ਤੇ ਇਰਾਦਾ ਹੋ ਗਿਆ ਚੇਂਜ, ਮੰਮੀ ਤੇ ਲਵਲੀ ਤੇ ਰਾਜੂ ਰਹਿਣਗੇ ਹਸਪੀਟਲ ਤੇ ਮੈਂ, ਹਰਗੁਣ ਤੇ ਦਾਦਾ ਇਹਦਾ ਰਵਾਂਗੇ ਘਰੇ। ਆਪਾਂ ਘਰੇ ਆ ਜਾਂਗੇ। ਹਾਂਜੀ, ਆ ਬੱਤੀ ਜਗਣ ਦੀ ਆ। ਲਵਲੀ ਉਹ ਉੱਪਰੋਂ ਵੇਂਦੀ ਹੈ ਨਾ, ਉੱਥੋਂ ਖੁਸ਼ ਹੋਣ ਡਈ, ਕਹਿੰਦੀ ਬੱਤੀ ਜਗਣ ਡਈ। ਵੇਖੋ ਵੇਖੋ ਵੇਖੋ। ਕਿੱਥੇ ਆਏ ਨੀ? ਆਏ ਨੀ। ਆਵਾਜ਼ ਦੇ ਕਮ ਅੱਛੀ, ਆਵਾਜ਼ ਦੇ ਕਮ ਅੱਛੀ, ਆਵਾਜ਼ ਦੇ। ਮੈਂ ਤੇ ਰਾਜੂ ਚੱਲੇ ਆਂ ਦਵਾਈ ਲੈਣ ਵਾਸਤੇ ਇੱਥੋਂ। ਇਹ ਮਾਤਾ ਨੂੰ ਤਾਕਤ ਦੀ ਦਵਾਈ ਦਵੂਈ ਕੋਈ ਲੈਣ ਦੇ, ਕੋਈ ਕੈਪਸੂਲ ਤੇ ਇੱਕ ਦਰਦ ਦੀ ਗੋਲੀ, ਲੱਕ ਨੂੰ ਪੀੜ ਹੋਣ ਡਈ, ਉੱਦਾਂ ਮਾਤਾ ਕਾਇਮ ਹੀ ਆ। ਆਓ ਤੁਹਾਨੂੰ ਜਾਚ ਸਿਖਾਉਂਦੇ ਹਾਂ, ਜੇ ਕਿਤੇ ਆਪਰੇਟ ਹੋਇਆ ਤੇ ਚਾਹ ਕਿੱਦਾਂ ਪੀਣੀ ਹੈ। ਆਹ ਤੁਸੀਂ ਦੇਖ ਸਕਦੇ ਹੋ, ਪਹਿਲਾਂ ਪੀਪਣੀ ਜਿਹੀ ਲੈ ਆਉਣੀ ਬਾਹਰੋਂ ਤੇ ਇਵੇਂ ਕਰਕੇ ਕਰਨਾ ਹੈ ਕੰਮ। ਲਓ ਜੀ, ਪੀਓ ਚਾਹ। ਚਲੋ ਖਿੱਚੋ ਚਾਹ, ਚਲੋ ਚਲੋ ਚਲੋ। ਹਾਂ, ਵੈਰੀ ਗੁੱਡ। ਹੁਣ ਚੱਲੇ ਆਪਾਂ ਘਰ ਤੇ ਲਵਲੀ ਤੇ ਮੰਮੀ ਤੇ ਰਾਜੂ ਇੱਥੇ ਰਹਿਣਗੇ ਹੁਣ ਸੰਦੀਪ ਦੇ ਲਾਗੇ। ਸਮਾਨ ਸਾਰਾ ਮੈਂ ਲੈ ਲਿਆ ਨਾਲ। ਕੈਟਲ ਦਾ ਹੇਠਲਾ ਢੱਕਣ ਲਿਆਂਦਾ ਕਿ ਨਹੀਂ? ਕੈਟਲ ਦਾ ਹੇਠਲਾ ਢੱਕਣ ਆ ਲਿਆਂਦਾ। ਪਾਠ ਕਰਨ ਦੇ ਪਾਠ।